ਇਹ ਜਿਹੜਾ ਮਿਊਨਿਸਪਲ ਕੌਂਸਲ nangal ਹੈ, ਉਹ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਘੱਟੋ ਘੱਟ ਡੇਢ ਸਾਲ ਤੋਂ ਅਸੀਂ ਜਿਹੜੇ ਵਿਕਾਸ ਦੇ ਕੰਮ ਹੈ ਪਾਸ ਕੀਤੇ ਹੋਏ, ਜਿਨ੍ਹਾਂ ਦੇ ਵਿੱਚ ਬੜੇ ਇੰਪੋਰਟੈਂਟ ਕੰਮ ਹੈ, ਜਿਵੇਂ ਡਬਲ ਡਬਲ ਸੀ ਬਲਾਕ ਹੈ, ਇਹਦੇ ਕੋਲ ਆਪਣੀ ਮੰਡੀ ਲੱਗਦੀ, ਡੇਢ ਡੇਢ ਫੁੱਟ ਦੇ ਟੋਏ ਪਏ ਹੋਏ ਤੇ ਇਹਦੀ ਸੜਕ ਦਾ ਅਸੀਂ ਐਸਟੀਮੇਟ ਪਾਸ ਕੀਤਾ ਸੀ, ਟੈਂਡਰ ਲੱਗ ਚੁੱਕੇ। ਜਾਂ ਇਹ ਤੋਂ ਇਲਾਵਾ ਖਵਾਜਾ ਮੰਦਰ ਹੈ, ਉਹਨਾਂ ਦਾ ਪਾਸ ਕਰ ਦਿੱਤਾ ਸੀ ਉਸ ਸੜਕ ਦਾ। ਜਾਂ nangal ਦੀ ਜਿਹੜੀ ਮੇਨ ਰੋਡ ਹੈ, ਅੱਡਾ ਮਾਰਕੀਟ ਤੋਂ ਜਾ ਰਹੀ ਜਾਂ ਸ਼ਿਵ ਮੰਦਰ ਨੂੰ ਜਾਂਦੀ ਹੋਈ ਰੋਡ ਹੈ, ਜਾਂ ਇਸ ਤੋਂ ਇਲਾਵਾ ਬੜੇ ਕੰਮ ਹੈ, ਗੁਰੂ ਰਵਿਦਾਸ ਮੰਦਰ ਦਾ ਕੰਮ ਹੈ, ਮਹਾਰਿਸ਼ੀ ਵਾਲਮੀਕ ਮੰਦਰ ਦਾ ਕੰਮ ਹੈ, ਬਰਾਰੀ ਦੇ ਵਿੱਚ ਕੰਮ ਹੈ, ਸ਼ਮਸ਼ਾਨ ਘਾਟਾਂ ਦੇ ਕੰਮ ਹੈ, ਸੀਵਰੇਜ ਦੇ ਕੰਮ ਹੈ। ਇਹ ਸਾਰੇ ਕੰਮ ਹੈ ਜਿਹੜੇ ਮਿਊਨਿਸਪਲ ਕੌਂਸਲ ਵੱਲੋਂ ਪਿਛਲੇ ਡੇਢ ਸਾਲ ਤੋਂ ਪਾਸ ਕੀਤੇ ਜਾ ਚੁੱਕੇ। ਜਿੰਨਾ ਵੀ ਬੀਬੀਐਮਬੀ ਦਾ ਏਰੀਆ ਹੈ, ਇਹਦੇ ਵਿੱਚ ਛੇ ਕਰੋੜ ਦੇ ਲਗਭਗ ਕੰਮ ਪਾਸ ਕੀਤੇ ਹੋਏ, ਲੋਕਾਂ ਦੀਆਂ ਗਲੀਆਂ ਦੇ ਜਾਂ ਕਿਤੇ ਪਾਰਕ ਦੇ ਆ, ਇਹ ਸਾਰੇ ਕੰਮ ਪਾਸ ਕੀਤੇ ਜਾ ਚੁੱਕੇ। ਅਸੀਂ ਜਿਹੜੀ ਪੰਜਾਬ ਸਰਕਾਰ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ local ਬਾਡੀ ਡਿਪਾਰਟਮੈਂਟ ਹੈ, ਅਸੀਂ ਜਿੰਨੇ ਵੀ ਕੰਮ ਹੈ ਉਹਨਾਂ ਨੂੰ ਪਾਸ ਕਰਕੇ ਅਸੀਂ local ਬਾਡੀ ਡਿਪਾਰਟਮੈਂਟ ਕੋਲ ਜਾਂਦੇ ਹਾਂ। ਉੱਥੇ ਜਾ ਕੇ ਸਾਨੂੰ ਉਹਦੀ ਕਹਿ ਲਓ ਵੀ ਰਿਕਮੈਂਡੇਸ਼ਨ ਹੁੰਦੀ, ਉਹ ਤੋਂ ਯੈਸ ਜਾਂ ਨੋ ਕਰਕੇ ਉਹ ਸਾਨੂੰ ਵਾਪਸ ਕੰਮ ਭੇਜਦੇ। ਇਹ ਸਾਰੇ ਕੰਮ ਹੈ ਜਿਹੜੇ ਜਿਹੜੇ ਬੀਬੀਐਮਬੀ ਦੇ ਏਰੀਏ 'ਚ ਛੇ ਕਰੋੜ ਦੇ ਕੰਮ ਪਾਸ ਕੀਤੇ ਹੋਏ, ਇਹ ਪੰਜਾਬ ਸਰਕਾਰ ਨੇ ਰੋਕੇ ਹੋਏ ਆ ਕਿ ਇਹ ਸਾਡੇ ਏਰੀਏ ਦੇ ਵਿੱਚ ਕੌਂਸਲ ਦੇ ਫਾਲ ਹੀ ਨਹੀਂ ਕਰਦਾ, ਉਹਦੀ ਮਨਜ਼ੂਰੀ ਬਿਲਕੁਲ ਬੰਦ ਕੀਤੀ ਹੋਈ। ਇਸ ਤੋਂ ਇਲਾਵਾ ਜਿਹੜੇ ਬਾਰਾਂ ਕਰੋੜ ਦੇ ਕੰਮ ਹੈ, ਜਿਨ੍ਹਾਂ ਦਾ ਮੈਂ ਜ਼ਿਕਰ ਕਰ ਚੁੱਕਿਆ, ਉਹ ਪਾਰਕਾਂ ਦੇ ਜਾਂ ਮੰਦਰ ਗੁਰਦੁਆਰੇ ਸਾਹਿਬਾਨ ਸਾਹਿਬ ਦੇ ਕੰਮ ਹੈ ਜਾਂ ਕਿਤੇ ਹੋਰ ਦੇ ਕੰਮ ਹੈ, ਇਹਨਾਂ ਦੇ ਬਾਰਾਂ ਕਰੋੜ ਦੇ ਕੰਮਾਂ ਦੇ ਸਾਡੇ ਬਹੁਤ ਜ਼ਿਆਦਾ ਕੰਮ ਹੈ, ਉਹਨਾਂ ਦੇ ਫਾਈਨੈਂਸ਼ੀਅਲ ਬਿਡ ਲੱਗ ਚੁੱਕੀ। ਮੇਰੇ ਕਹਿਣ ਤੋਂ ਭਾਵ ਹੈ ਕਿ ਜਦੋਂ ਅਸੀਂ ਕੋਈ ਟੈਂਡਰ ਲਾਉਂਦੇ ਹਾਂ, ਉਹਦੇ ਕਾਗਜ਼ਾਤ ਜਾਂ ਡਾਕੂਮੈਂਟ ਜਿਹੜੀ ਟੈਕਨੀਕਲ ਬਿਡ ਲੱਗ ਚੁੱਕੀ ਉਹਦੇ ਦੇਖੇ ਜਾਂਦੇ, ਉਹ ਕੀਤਾ ਗਿਆ। ਉਹਦੇ ਚੌਂਤੀ ਦਿਨਾਂ ਦੇ ਵਿੱਚ ਇੱਕ ਪੰਜਾਬ ਮਿਊਨਿਸਪਲ ਐਕਟ ਦੇ ਅਨੁਸਾਰ ਲਾਜ਼ਮੀ ਹੈ ਕਿ ਉਹਦੀ ਜਿਹੜੀ ਫਾਈਨੈਂਸ਼ੀਅਲ ਬਿਡ ਲੱਗਣੀ, ਉਹ ਟੈਂਡਰ ਖੋਲ੍ਹਣੇ। ਪਰ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਕਹਿਣ ਤੇ ਡਾਇਰੈਕਟਰ local ਬਾਡੀ ਨੇ ਜਾਂ ਹੋਰ ਜਿਹੜਾ ਵੀ ਕੋਈ ਅਫਸਰ ਸਾਹਿਬਾਨ ਹੈ, ਇਹ ਸਾਰੇ ਕੰਮ ਰੋਕੇ ਹੋਏ। ਬਰਸਾਤੀ ਨਾਲੇ ਆਏ ਸੀ, ਕਿੱਦਾਂ ਟੁੱਟਿਆ, ਸਾਡੇ ਨਾਲੇ ਟੁੱਟੇ ਆ ਜਾਂ ਲੋਕਾਂ ਦੇ ਘਰਾਂ 'ਚ ਪਾਣੀ ਆਇਆ। ਜਦੋਂ ਸਾਡੇ ਕੋਲ ਕੰਮ ਕਰਨ ਲਈ, ਲਾਈਟਾਂ ਠੀਕ ਕਰਾਉਣ ਲਈ ਕੋਈ ਪੈਸਾ ਹੀ ਨਹੀਂ ਹੈ, ਕੋਈ ਸੀਵਰੇਜ ਦੀ ਆਪਾਂ ਕੋਈ ਢੱਕਣ ਲਾਉਣ ਦਾ ਜਾਂ ਕੋਈ ਗਟਰ ਦਾ ਲਾਉਣ ਦਾ ਕੋਈ ਕੰਮੇ ਨਹੀਂ ਹੈ, ਤਾਂ ਇਹ ਜਿਹੜੇ ਕੰਮ ਹੈ ਮੰਤਰੀ ਸਾਹਿਬ ਦੇ ਕਹਿਣ ਤੇ ਹਰਜੋਤ ਸਿੰਘ ਬੈਂਸ ਦੇ ਰੋਕੇ ਹੋਏ। ਅਸੀਂ ਇਸ ਦੇ ਖਿਲਾਫ ਪਿਛਲੇ ਲੰਮੇ ਸਮੇਂ ਤੋਂ ਆਵਾਜ਼ ਉਠਾਉਂਦੇ ਆ ਰਹੇ, ਪਰ ਸਰਕਾਰਾਂ ਤੇ ਮੰਤਰੀ ਸਾਹਿਬ ਤੇ ਕੋਈ ਵੀ ਇਹ ਤਾਂ ਅਸਰ ਨਹੀਂ ਹੈ। ਹੁਣ ਅਸੀਂ ਮਿਊਨਿਸਪਲ ਕੌਂਸਲਰ ਜਿੰਨੇ ਵੀ ਹੈ, ਇਹਦੇ ਵਿਰੋਧ 'ਚ ਮੰਗਲਵਾਰ ਨੂੰ ਦਸ ਵਜੇ ਐਸਡੀਐਮ ਸਾਹਿਬ ਦੇ ਆਫਿਸ ਦੇ ਵਿੱਚ ਬੈਠ ਕੇ ਅਸੀਂ ਬੜਾ ਸਾਇਲੈਂਟ, ਬੜਾ ਪੀਸਫੁਲ ਪ੍ਰੋਟੈਸਟ ਕਰਾਂਗੇ, ਤਾਂ ਜੋ ਸਾਡੀ ਆਵਾਜ਼ ਤੁਹਾਡੇ ਰਾਹੀਂ ਸਾਡੀ nangal ਸ਼ਹਿਰ ਵਾਸੀਆਂ ਤੱਕ ਜਾਂ ਜਿਹੜੀ ਹੈ ਆਵਾਜ਼ ਸਾਡੀ ਡਾਇਰੈਕਟਰ local ਬਾਡੀ ਤੱਕ ਜਾਂ ਮੰਤਰੀ ਹਰਜੋਤ ਸਿੰਘ ਬੈਂਸ ਤੱਕ ਪਹੁੰਚ ਸਕੇ ਕਿ ਸਰਕਾਰਾਂ ਕੰਮ ਜਿਹੜੀਆਂ ਕਰਨ ਲਈ ਹੁੰਦੀਆਂ, ਲੋਕਾਂ ਦਾ ਵਿਕਾਸ ਕਰਨ ਲਈ ਹੁੰਦੀਆਂ, ਸਰਕਾਰਾਂ ਲੋਕਾਂ ਦੇ ਕੰਮ ਰੋਕਣ ਲਈ ਨਹੀਂ ਹੁੰਦੀਆਂ। ਤੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਕਿ ਅਸੀਂ ਮਿਊਨਿਸਪਲ ਕੌਂਸਲ ਸਾਰੇ ਕੌਂਸਲਰ ਸਾਹਿਬਾਨ ਜਿੰਨੇ ਵੀ ਕਾਂਗਰਸ ਦੇ ਆ, ਅਸੀਂ ਵੱਧੋ ਵੱਧ ਅਸੀਂ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਾਂਗੇ ਤਾਂ ਜੋ ਸਰਕਾਰ ਦੇ ਬੋਲੇ ਕੰਨ ਖੁੱਲ ਸਕਣ, ਤਾਂ ਜੋ ਜਿਹੜੇ ਸ਼ਹਿਰ ਵਾਸੀ ਹੈ, ਜਿਹੜੇ ਟੋਇਆਂ 'ਚ ਕਿਸੇ ਦਾ ਐਕਸੀਡੈਂਟ ਹੋ ਰਿਹਾ, ਸੜਕਾਂ 'ਚ ਖੱਡੇ ਪਏ ਹੋਏ, ਕਿਸੇ ਦੇ ਘਰ 'ਚ ਸੀਵਰੇਜ ਦਾ ਪਾਣੀ ਵੜ ਰਿਹਾ, ਇਹ ਜਿਹੜਾ ਰੁਕੇ। ਨਾਲੇ ਤਾਂ ਜੋ ਜਿਹੜੇ ਹਰਜੋਤ ਸਿੰਘ ਬੈਂਸ ਹੈ ਮੰਤਰੀ, ਇਹਨਾਂ ਦਾ ਜਿਹੜਾ ਚਿਹਰਾ ਹੈ ਲੋਕਾਂ ਦੇ ਅੱਗੇ ਅਸਲ ਚਿਹਰਾ ਆ ਸਕੇ ਕਿ ਇਹ ਵਿਕਾਸ ਕਰਵਾਉਣ ਲਈ ਤੁਸੀਂ ਇਹਨਾਂ ਨੂੰ ਐਮਐਲਏ ਬਣਾਇਆ ਸੀ ਜਾਂ ਵਿਕਾਸ ਰੋਕਣ ਲਈ। ਤੇ ਮੇਰੀ ਇੱਕ ਵਾਰ ਫੇਰ ਬੇਨਤੀ ਹੈ ਕਿ ਅਸੀਂ ਜਿੰਨਾ ਹਰਜੋਤ ਸਿੰਘ ਬੈਂਸ ਇਹਨਾਂ ਨੇ ਜਾਂ ਡਾਇਰੈਕਟਰ local ਬਾਡੀ ਨੇ ਸਾਡਾ ਕੰਮ ਰੋਕਿਆ ਹੋਇਆ, ਅਸੀਂ ਇਹਦੇ ਵਿਰੋਧ 'ਚ ਪਿਛਲੇ ਲੰਮੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਤੇ ਹੁਣ ਵੀ ਅਸੀਂ ਐਸਡੀਐਮ ਆਫਿਸ ਮੰਗਲਵਾਰ ਨੂੰ ਦਸ ਵਜੇ ਸਵੇਰੇ ਧਰਨਾ ਤਵਾਂ ਧਰਨਾ ਦੇਵਾਂਗੇ ਤਾਂ ਜੋ ਸਾਡੇ ਸ਼ਹਿਰ ਦੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ, ਤਾਂ ਸਾਡੇ ਲੋਕਾਂ ਨੂੰ ਰਾਹਤ ਮਿਲ ਸਕੇ।